ਪੀਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਭਗਤ ਵਛਲ ਕਿਰਪਾ ਨਿਧਾਨ ਭਗਤੀ ਦੇ ਸਾਗਰ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਕਰੋ, ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਤਿੰਨਾਂ ਦਾ ਸਾਲਾਨਾ ਜੋੜ ਮੇਲਾ ਮਨਾਉਣ ਵਾਸਤੇ ਇਕੱਤਰ ਹੋਏ ਆ। ਜਦੋਂ ਆਪਾਂ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਪਾਵਨ ਬਾਣੀ ਦੇ ਅੰਦਰ ਸੰਤ ਦੀ ਪਰਿਭਾਸ਼ਾ ਨੂੰ ਬਿਆਨ ਕੀਤਾ ਹੈ ਵੀ ਸੰਤ ਕਿਹੋ ਜਿਹਾ ਹੁੰਦਾ ਹੈ, ਸੰਤ ਦਾ ਜੀਵਨ ਕਿਹੋ ਜਿਹਾ ਹੁੰਦਾ ਹੈ, ਉਹਦੀ ਕਮਾਈ ਕਿਹੋ ਜਿਹੀ ਹੁੰਦੀ ਹੈ, ਉਹ ਸੰਸਾਰ ਦੇ ਵਿੱਚ ਕਿਸ ਪੱਧਰ ਤੇ ਲੋਕਾਂ ਦੇ ਉੱਤੇ ਪਰਉਪਕਾਰ ਕਰਦਾ ਹੈ। ਇੱਕ ਵਚਨ ਆਪਾਂ ਪੜ੍ਹਿਆ ਹੈ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਗੁਣ ਕੋਏ। ਜਿਹਦੇ ਅੰਦਰ ਇੱਕ ਪਰਮਾਤਮਾ ਦੀ ਵਿਚਾਰ ਹੋਵੇ ਔਰ ਜਿਹੜਾ ਸਾਰਿਆਂ ਨੂੰ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਦਾ ਹੋਵੇ, ਇਹੋ ਜਿਹੇ ਭਗਤ ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਘਰ ਵੱਲੋਂ ਨਵਾਜੇ ਹੁੰਦੇ ਨੇ, ਉਹਨਾਂ ਦੇ ਪਰਥਾਏ ਆਪਾਂ ਬਾਣੀ ਵਿੱਚ ਵਚਨ ਪੜ੍ਹਦੇ ਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਜਿੰਨੇ ਵੀ ਸੰਤ ਭਗਤ ਮਹਾਂਪੁਰਖ ਰੱਬ ਦੇ ਪਿਆਰੇ ਕਮਾਈ ਕਰਨ ਵਾਲੇ ਇਨਸਾਨ, ਉਹ ਅਕਾਲ ਪੁਰਖ ਪਰਮਾਤਮਾ ਇਸ ਸੰਸਾਰ ਦੇ ਉੱਤੇ ਭੇਜਦਾ ਹੈ। ਉਹਨਾਂ ਦੀ ਲੱਜ ਪੱਤ ਹਰ ਵੇਲੇ ਵੀ ਮਾਲਕ ਆਪ ਆਣ ਕੇ ਰੱਖਦਾ ਹੈ। ਯਾਦ ਰੱਖਿਓ ਗੁਰੂ ਕੇ ਸਿੱਖੋ, ਜਦੋਂ ਆਪਾਂ ਸੰਸਾਰ ਦੇ ਅੰਦਰ ਝਾਤੀ ਮਾਰਦੇ ਆ ਨਾ, ਤੇ ਦੋ ਤਰ੍ਹਾਂ ਦੇ ਲੋਕ ਰਹਿੰਦੇ ਨੇ। ਇੱਕ ਉਹ ਲੋਕ ਨੇ ਜਿਨ੍ਹਾਂ ਨੇ ਕੇਵਲ ਤਨ ਤੇ ਲਿਬਾਸ ਪਾ ਕੇ ਆਪਣੇ ਆਪ ਨੂੰ ਵੱਡੇ ਵੱਡੇ ਨਾਵਾਂ ਦੇ ਨਾਲ ਜੋੜਿਆ ਹੁੰਦਾ ਹੈ। ਇੱਕ ਉਹ ਲੋਕ ਨੇ ਜਿਨ੍ਹਾਂ ਨੇ ਤਨ ਤੇ ਲਿਬਾਸ ਵੀ ਪਾਇਆ ਹੁੰਦਾ ਹੈ ਤੇ ਅੰਦਰ ਉਹਨਾਂ ਦੇ ਵਿਚਾਰਧਾਰਾ ਵੀ ਗੁਰਬਾਣੀ ਦੇ ਮੁਤਾਬਕ ਚੱਲਦੀ ਹੈ, ਜੁੜੇ ਰਹਿੰਦੇ ਨੇ। ਤੇ ਮਹਾਰਾਜ ਨੇ ਉਹਨਾਂ ਲੋਕਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਪਿਆਰ ਦੇ ਕੇ ਵੀ ਨਿਵਾਜਿਆ ਹੈ, ਜਿਨ੍ਹਾਂ ਨੇ ਆਪਣਾ ਤਨ ਮਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਸਮਰਪਿਤ ਕੀਤਾ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦੇ ਆਪਾਂ ਵਚਨ ਪੜ੍ਹਦੇ ਆ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਏ ਉਰ ਧੋਏ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇ ਕੇ ਰੰਗ। ਸੰਸਾਰ ਦੇ ਅੰਦਰ ਬੰਦਾ ਆਪਣੇ ਤਨ ਦੇ ਉੱਤੇ ਕੱਪੜਾ ਪਾਉਂਦਾ ਹੈ। ਜੇਕਰ ਇਹ ਕੱਪੜਾ ਮੈਲਾ ਹੋ ਜਾਏ, ਕੱਪੜਾ ਗੰਦਾ ਹੋ ਜਾਏ, ਤੇ ਸਾਬਣ ਦੇ ਨਾਲ ਧੋ ਕੇ ਬੰਦਾ ਉਸ ਕੱਪੜੇ ਨੂੰ ਸਾਫ਼ ਕਰ ਲੈਂਦਾ ਹੈ। ਤਨ ਨੂੰ ਮੈਲ ਲੱਗ ਜਾਏ, ਪਾਣੀ ਨਾਲ ਧੋ ਕੇ ਅਸੀਂ ਤਨ ਜਿਹੜਾ ਉਹ ਸਾਫ਼ ਕਰ ਲੈਂਦੇ ਹਾਂ। ਜੇ ਬੰਦੇ ਦੀ ਮੱਤ ਮਲੀਨ ਹੋ ਜਾਏ, ਬੁੱਧੀ ਮਲੀਨ ਹੋ ਜਾਏ, ਤੇ ਮਹਾਰਾਜ ਕਹਿੰਦੇ ਉਹ ਨਾ ਪਾਣੀ ਨੇ ਨਾ ਸਾਬਣ ਨੇ, ਉਹ ਤੇ ਗੁਰੂ ਕੀ ਬਾਣੀ ਨੇ ਤੇ ਮਹਾਂਪੁਰਖਾਂ ਦੇ ਬਚਨਾਂ ਨੇ ਕਰਨੀ ਹੁੰਦੀ ਹੈ। ਗੁਰੂ ਕੀ ਬਾਣੀ ਦੀ ਤਾਕਤ ਮਹਾਂਪੁਰਖਾਂ ਦੇ ਕੋਲ ਹੁੰਦੀ ਹੈ ਤੇ ਉਸ ਤਾਕਤ ਦੇ ਨਾਲ ਉਹ ਇੱਕ ਨਹੀਂ ਅਨੇਕਾਂ ਲੋਕਾਂ ਦਾ ਜੀਵਨ ਜਿਹੜਾ ਸਵਾਰ ਜਾਂਦੇ ਨੇ। ਇੱਕ ਦਿਨ ਮੈਂ ਇੱਕ ਗਿਆਨੀ ਦੀ ਕਿਤਾਬ ਪੜ੍ਹ ਰਿਹਾ ਸੀ ਤੇ ਉਹਨਾਂ ਨੇ ਬੜਾ ਸੋਹਣਾ ਜ਼ਿਕਰ ਕੀਤਾ। ਕਹਿੰਦੇ ਕਿਸੇ ਨਗਰ ਦੇ ਵਿੱਚ ਨਾ ਕੋਈ ਰੱਬ ਦਾ ਪਿਆਰਾ ਮਹਾਂਪੁਰਖ ਜਿਹੜਾ ਰਹਿੰਦਾ ਸੀ, ਉਹਨੇ ਰੋਜ਼ ਸੰਗਤਾਂ ਦੇ ਨਾਲ ਅਕਾਲ ਪੁਰਖ ਪ੍ਰਮਾਤਮਾ ਦੇ ਘਰ ਦੀਆਂ ਵਿਚਾਰਾਂ ਸਾਂਝੀਆਂ ਕਰਨੀਆਂ। ਇੱਕ ਨੌਜਵਾਨ ਉਹਨੇ ਰੋਜ਼ ਮਹਾਂਪੁਰਖਾਂ ਦੀ ਸੰਗਤ ਦੇ ਵਿੱਚ ਆਉਣਾ, ਮਹਾਂਪੁਰਖਾਂ ਦੇ ਵਿਚਾਰ ਸੁਣਨੇ ਔਰ ਉਹਨੂੰ ਵਿਚਾਰ ਚੰਗੇ ਲੱਗਣੇ। ਉਹਨੇ ਤੁਰਨ ਲੱਗਿਆਂ ਇੱਕ ਸਵਾਲ ਕਰਨਾ, ਕਹਿਣਾ, ਮਹਾਂਪੁਰਖੋ ਤੁਹਾਡਾ ਜੀਵਨ ਬੜਾ ਵਧੀਆ ਹੈ, ਤੁਹਾਡੀ ਵਿਚਾਰ ਬੜੀ ਵਧੀਆ ਹੈ, ਤੁਸੀਂ ਸੱਚ ਤੇ ਪਹਿਰਾ ਦਿੰਦੇ ਹੋ, ਇਹ ਸਾਰੀਆਂ ਗੱਲਾਂ ਤੁਹਾਡੇ ਅੰਦਰ ਕਿਵੇਂ ਪੈਦਾ ਹੋਈਆਂ? ਰੋਜ਼ ਮਹਾਂਪੁਰਖਾਂ ਨੇ ਸੁਣਨਾ ਪਰ ਉਹਦੀ ਗੱਲ ਦਾ ਜਵਾਬ ਨਾ ਦੇਣਾ। ਕੋਈ ਦਿਨ ਬੀਤੇ, ਇੱਕ ਦਿਨ ਮਹਾਂਪੁਰਖਾਂ ਨੇ ਸੋਚਿਆ ਵੀ ਚਲੋ ਅੱਜ ਇਹਦੇ ਸਵਾਲ ਦਾ ਜਵਾਬ ਦੇਣੇ। ਕੋਲ ਬਿਠਾਇਆ, ਕਹਿਣ ਲੱਗੇ ਵੀ ਤੂੰ ਰੋਜ਼ ਇੱਕ ਸਵਾਲ ਕਰਦਾ ਹੈ, ਤੁਹਾਡਾ ਆਹ ਜਿਹੜਾ ਜੀਵਨ ਏਡਾ ਵਧੀਆ ਕਿਵੇਂ ਬਣਿਆ? ਮਹਾਂਪੁਰਖ ਕਹਿਣ ਲੱਗੇ, ਨੌਜਵਾਨਾ, ਤੇਰੇ ਕੋਲੇ ਜ਼ਿੰਦਗੀ ਦੇ ਕੇਵਲ 2.5 ਦਿਨ ਬਾਕੀ ਰਹਿ ਗਏ ਨੇ, ਢਾਈਆਂ ਦਿਨਾਂ ਦੇ ਬਾਅਦ ਤੂੰ ਅਕਾਲ ਚਲਾਣਾ ਕਰ ਜਾਣਾ, ਰੱਬ ਨੂੰ ਪਿਆਰਾ ਹੋ ਜਾਣਾ ਹੈ। ਉਸ ਨੌਜਵਾਨ ਨੂੰ ਮਹਾਂਪੁਰਖਾਂ ਤੇ ਇੰਨਾ ਯਕੀਨ ਸੀ ਕਿ ਉਹ ਕਦੇ ਝੂਠ ਨਹੀਂ ਬੋਲਦੇ, ਹਮੇਸ਼ਾ ਸੱਚ ਬੋਲਦੇ ਨੇ। ਉਹਨੂੰ ਲੱਗਾ ਕਿ ਵਾਕਈ ਇਹਨਾਂ ਨੇ ਕਿਹਾ ਤੇ ਇਹ ਗੱਲ ਸੱਚ ਹੈ। ਜਦੋਂ ਮੌਤ ਦਾ ਸ਼ਬਦ ਸੁਣਿਆ, ਅੰਦਰ ਡਰ ਪੈਦਾ ਹੋਇਆ। ਕਹਿੰਦੇ ਉੱਠ ਕੇ ਮਹਾਂਪੁਰਖਾਂ ਦੇ ਕੋਲੋਂ ਤੁਰਨ ਲੱਗਾ। ਮਹਾਂਪੁਰਖਾਂ ਨੇ ਆਵਾਜ਼ ਮਾਰੀ ਵੀ ਆਪਣੇ ਸਵਾਲ ਦਾ ਪੂਰਾ ਜਵਾਬ ਤੇ ਲੈ ਜਾ। ਕਹਿਣ ਲੱਗਾ, ਮਹਾਂਪੁਰਖੋ, ਕੋਈ ਸਵਾਲ ਨਹੀਂ ਰਿਹਾ, ਹੁਣ ਸਾਰੇ ਸਵਾਲ ਖਤਮ ਹੋ ਗਏ ਨੇ, ਤੁਸੀਂ ਕਦੇ ਝੂਠ ਨਹੀਂ ਬੋਲਦੇ ਤੇ 2.5 ਦਿਨ ਮੇਰੇ ਕੋਲੇ ਬਾਕੀ ਬਚੇ ਨੇ, ਢਾਈਆਂ ਦਿਨਾਂ ਦੇ ਬਾਅਦ ਮੈਂ ਚਲਾਣਾ ਕਰ ਜਾਣਾ। ਘਰੇ ਗਿਆ, ਘਰ ਵਾਲਿਆਂ ਨੇ ਵੇਖਿਆ ਵੀ ਚੰਗਾ ਭਲਾ ਰੋਜ਼ ਜਾਂਦਾ ਸੀ, ਸੇਵਾ ਕਰਕੇ ਆਉਂਦਾ ਸੀ, ਅੱਜ ਸੇਵਾ ਕਰਕੇ ਆਇਆ, ਨਾ ਚਿਹਰੇ ਤੇ ਰੰਗ ਹੈ, ਅੰਦਰ ਡਰ ਵੀ ਬਣਿਆ ਹੋਇਆ ਹੈ। ਉਹਨਾਂ ਨੇ ਪੁੱਛਿਆ ਵੀ ਕਾਰਨ ਕੀ ਹੈ? ਕਹਿਣ ਲੱਗਾ ਵੀ ਜਿਨ੍ਹਾਂ ਮਹਾਂਪੁਰਖਾਂ ਦੀ ਸੇਵਾ ਮੈਂ ਕਰਨ ਜਾਂਦਾ ਹੈ ਨਾ, ਉਹ ਕਦੇ ਝੂਠ ਨਹੀਂ ਬੋਲਦੇ, ਹਮੇਸ਼ਾ ਸੱਚ ਤੇ ਪਹਿਰਾ ਦਿੰਦੇ ਨੇ, ਤੇ ਉਹਨਾਂ ਨੇ ਇੱਕ ਸੱਚਾਈ ਮੈਨੂੰ ਦੱਸੀ ਹੈ ਕਿ ਮੇਰੇ ਕੋਲੇ ਜ਼ਿੰਦਗੀ ਦੇ ਕੇਵਲ 2.5 ਦਿਨ ਬਾਕੀ ਨੇ ਤੇ ਢਾਈਆਂ ਦਿਨਾਂ ਦੇ ਬਾਅਦ ਮੈਂ ਚਲਾਣਾ ਕਰ ਜਾਣਾ ਹੈ। ਹੁਣ ਪਰਿਵਾਰ ਵਾਲਿਆਂ ਨੂੰ ਵੀ ਬੜਾ ਭਰੋਸਾ ਸੀ। ਕਹਿੰਦੇ 2 ਦਿਨ ਬੀਤੇ, ਦੋਵਾਂ ਦਿਨਾਂ ਤੋਂ ਬਾਅਦ ਜਦੋਂ ਤੀਸਰਾ ਦਿਨ ਚੜ੍ਹਿਆ ਨਾ, ਉਹ ਮੰਜੇ ਤੇ ਪਿਆ ਏ, ਘੇਰੇ ਘੇਰੇ ਪਰਿਵਾਰ ਦੇ ਜੀ ਬੈਠੇ ਨੇ ਵੀ ਪਤਾ ਨਹੀਂ ਮੌਤ ਨੇ ਆਣ ਕੇ ਕਦੋਂ ਘੇਰਾ ਪਾ ਲੈਣਾ। ਓਨੇ ਚਿਰ ਨੂੰ ਮਹਾਂਪੁਰਖ ਵੀ ਰੱਬ ਦੇ ਪਿਆਰੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਨਾ, ਚੇਲਿਆਂ ਨੂੰ, ਉਸ ਨੌਜਵਾਨ ਦੇ ਘਰੇ ਆ ਗਏ। ਮੈਂ ਮਹਾਂਪੁਰਖਾਂ ਦਾ ਜੀਵਨ ਦੱਸਦਾ ਹੈ ਕਿ ਉਹਨਾਂ ਦੀ ਹਰੇਕ ਗੱਲ ਦੇ ਵਿੱਚ ਬੜੀ ਵੱਡੀ ਰਮਜ਼ ਹੁੰਦੀ ਹੈ, ਉਹ ਰਮਜ਼ ਬੰਦੇ ਦੇ ਜੀਵਨ ਨੂੰ ਸਵਾਰ ਜਾਂਦੀ ਹੈ ਜੇ ਕੋਈ ਸਮਝਣ ਵਾਲਾ ਹੋਵੇ ਤਾਂ। ਮਹਾਂਪੁਰਖ ਵੀ ਆ ਗਏ, ਉਹਨਾਂ ਨੇ ਵੇਖਿਆ ਵੀ ਮੰਜੇ ਤੇ ਬਿਮਾਰ ਪਿਆ ਹੈ, ਘੇਰੇ ਘੇਰੇ ਪਰਿਵਾਰ ਦੇ ਜੀ ਬੈਠੇ ਨੇ, ਮੰਜੇ ਤੇ ਆ ਕੇ ਬਹਿ ਗਏ। ਪੁੱਛਿਆ ਵੀ ਨੌਜਵਾਨਾਂ, 2 ਦਿਨ ਹੋ ਗਏ ਨੇ, ਤੂੰ ਸੇਵਾ ਕਰਨ ਕਿਉਂ ਨਹੀਂ ਆਇਆ? ਕਹਿਣ ਲੱਗਾ, ਮਹਾਂਪੁਰਖੋ, ਤੁਸੀਂ ਤਾਂ ਆਪੇ ਤੇ ਕਿਹਾ ਹੈ ਕਿ 2.5 ਦਿਨ ਬਚੇ ਨੇ, ਮੈਂ ਸੋਚਿਆ ਵੀ ਘਰੇ ਬੈਠੇ ਰੱਬ ਨੂੰ ਯਾਦ ਕਰ ਲੈਂਦੇ ਆ, 2.5 ਦਿਨ ਹੋ ਗਏ ਨੇ ਮੈਂ ਰੱਬ ਦਾ ਨਾਮ ਜਪਦਾ ਏ, ਨਾ ਕੋਈ ਖਾਣ ਦੀ ਇੱਛਾ, ਨਾ ਪੀਣ ਦੀ ਇੱਛਾ, ਨਾ ਪਹਿਨਣ ਦੀ ਇੱਛਾ, ਕੇਵਲ ਕੇਵਲ ਪ੍ਰਮਾਤਮਾ ਦਾ ਨਾਮ ਹੀ ਚੇਤੇ ਆਈ ਜਾਂਦਾ ਹੈ, ਰੱਬ ਹੀ ਚੇਤੇ ਆਈ ਜਾਂਦਾ ਹੈ। ਮਹਾਂਪੁਰਖਾਂ ਨੇ ਸਿਰ ਤੇ ਹੱਥ ਰੱਖ ਕੇ ਕਿਹਾ, ਨੌਜਵਾਨਾ, ਤੂੰ ਅਜੇ ਨਹੀਂ ਮਰਨਾ, ਤੇਰੀ ਬੜੀ ਲੰਮੀ ਉਮਰ ਹੈ, ਤੂੰ ਕਈ ਸਾਲ ਜ਼ਿੰਦਗੀ ਜਿਉਣੀ ਹੈ। ਜਦੋਂ ਇੰਨੀ ਗੱਲ ਕਹੀ ਨਾ, ਚਿਹਰੇ ਤੇ ਰੰਗ ਫੇਰ ਵਾਪਸ ਆ ਗਿਆ ਔਰ ਉੱਚੀ ਆਵਾਜ਼ 'ਚ ਬੋਲਣ ਲੱਗਾ। ਕਹਿਣ ਲੱਗਾ, ਮਹਾਂਪੁਰਖੋ, ਮੈਨੂੰ ਤੇ ਤੁਹਾਡੇ ਤੇ ਇੰਨਾ ਯਕੀਨ ਸੀ ਕਿ ਤੁਸੀਂ ਕਦੇ ਝੂਠ ਨਹੀਂ ਬੋਲਦੇ, ਪਰ ਤੁਸੀਂ ਤਾਂ ਮੇਰੇ ਨਾਲ ਬੜਾ ਵੱਡਾ ਝੂਠ ਬੋਲਿਆ। ਮਹਾਂਪੁਰਖ ਕਹਿਣ ਲੱਗੇ, ਇਹ ਝੂਠ ਨਹੀਂ, ਤੇਰੇ ਸਵਾਲ ਦਾ ਜਵਾਬ ਦਿੱਤਾ ਹੈ। ਤੂੰ ਰੋਜ਼ ਪੁੱਛਦਾ ਸੀ ਨਾ ਕਿ ਤੁਹਾਡੇ ਅੰਦਰ ਇਹ ਸੱਚਾਈ ਕਿੱਥੋਂ ਆਈ, ਇਹ ਚੰਗਾ ਜੀਵਨ ਕਿੱਥੋਂ ਆਇਆ। ਤੂੰ ਆਪਣੇ ਮਨ ਦੇ ਨਾਲ ਵਿਚਾਰ ਕਰਕੇ ਆਪਣੇ ਪਰਿਵਾਰ ਵਾਲੇ ਜੀਆਂ ਨੂੰ ਦੱਸ, 2.5 ਦਿਨ ਤੈਨੂੰ ਮੌਤ ਯਾਦ ਰਹੀ, ਤੇਰੇ ਅੰਦਰ ਕੋਈ ਬੁਰਾ ਖਿਆਲ ਆਇਆ, ਕੋਈ ਬੁਰੀ ਵਿਚਾਰ ਆਈ, ਕੋਈ ਬੁਰਾ ਮਨ ਵਿੱਚ ਸਵਾਲ ਪੈਦਾ ਹੋਇਆ ਕਿਸੇ ਦੇ ਪ੍ਰਤੀ, ਕੋਈ ਗਲਤ ਭਾਵਨਾ? ਕਹਿਣ ਲੱਗਾ ਨਹੀਂ, 2.5 ਦਿਨ ਮੌਤ ਚੇਤੇ ਰਹੀ ਤੇ 2.5 ਦਿਨ ਪ੍ਰਮਾਤਮਾ ਚੇਤੇ ਰਿਹਾ, ਸੱਚ ਉੱਤੇ ਚੱਲਣ ਦਾ ਮਨ ਬਣ ਗਿਆ। ਮਹਾਂਪੁਰਖ ਕਹਿਣ ਲੱਗੇ, ਬਸ ਫਰਕ ਇੰਨਾ ਹੀ ਹੈ, ਤੂੰ 2.5 ਦਿਨ ਮੌਤ ਨੂੰ ਯਾਦ ਰੱਖਿਆ ਤੇ ਜ਼ਿੰਦਗੀ ਰੱਬ ਦੇ ਨਾਲ ਜੁੜ ਗਈ। ਅਸੀਂ ਜਦੋਂ ਰਾਤ ਪੈਂਦੀ ਹੈ ਨਾ, ਉਦੋਂ ਵੀ ਮਾਲਕ ਨੂੰ ਯਾਦ ਕਰਦੇ ਆ, ਜਦੋਂ ਦਿਨ ਚੜ੍ਹਦਾ ਹੈ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੁਰਦੇ ਆ, ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਸਾਡਾ ਜੀਵਨ ਜਿਹੜਾ ਅਕਾਲ ਪੁਰਖ ਦੇ ਨਾਲ ਜੁੜਿਆ ਹੋਇਆ। ਗੁਰੂ ਕੇ ਸਿੱਖੋ, ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਉਹਨਾਂ ਦੀ ਹਰੇਕ ਗੱਲ ਦੇ ਵਿੱਚ ਬੜੀ ਵੱਡੀ ਰਮਜ਼ ਹੁੰਦੀ ਹੈ। ਫਰਕ ਇੰਨਾ ਕੁ ਕਿ ਸਾਨੂੰ ਸਮਝਣ ਵਿੱਚ ਦੇਰੀ ਲੱਗ ਜਾਂਦੀ। ਆਓ ਅੱਜ ਆਪਾਂ ਮਹਾਂਪੁਰਖਾਂ ਦੀ ਯਾਦ ਮਨਾ ਰਹੇ ਹਾਂ, ਮੈਂ ਅੱਗੇ ਨਹੀਂ ਜਾਣਾ ਕਿਉਂਕਿ ਮੇਰਾ ਬਹੁਤ ਵੱਡਾ ਪਰਿਵਾਰ, ਮੇਰੇ ਵੀਰ ਕਵੀਸ਼ਰ ਸਾਹਿਬਾਨ ਉਹ ਪਿੱਛੇ ਬੈਠੇ ਨੇ, ਉਹਨਾਂ ਨੇ ਸਾਰਿਆਂ ਨੇ ਸਮੇਂ ਦੇ ਵਿੱਚ ਹਾਜ਼ਰੀ ਭਰਨੀ ਹੈ। ਜਿੰਨਾ ਕੁ ਮੈਨੂੰ ਸਮਾਂ ਦੇ ਕੇ ਨਵਾਜਿਆ ਗਿਆ ਸੀ, ਇੱਕੋ ਹੀ ਬੇਨਤੀ ਕਰਾਂ ਕਿ ਜਦੋਂ ਵੀ ਆਪਾਂ ਕਿਸੇ ਵੀ ਸਮਾਗਮ ਤੇ ਜਾਂਦੇ ਆ, ਕਿਸੇ ਵੀ ਗੁਰਮਤਿ ਦੇ ਸਮਾਗਮ ਵਿੱਚ ਆ ਕੇ ਹਾਜ਼ਰੀ ਭਰਦੇ ਆ ਨਾ, ਤੇ ਕੋਸ਼ਿਸ਼ ਇਹ ਕਰਿਆ ਕਰੋ ਕਿ ਆਪਣੀਆਂ ਗੱਲਾਂ ਛੱਡ ਕੇ ਉੱਥੇ ਬਹਿ ਕੇ ਗੁਰੂ ਦੀ ਗੱਲ, ਬੁਲਾਰਿਆਂ ਦੀ ਗੱਲ, ਸ਼ਬਦ ਦੀ ਗੱਲ, ਗੁਰੂ ਦੀ ਵਿਚਾਰਧਾਰਾ ਸੁਣਿਆ ਕਰੋ। ਪਤਾ ਨਹੀਂ ਕਦੋਂ ਗੁਰੂ ਕੀ ਬਾਣੀ ਦਾ ਕਿਣਕਾ, ਕਿਸੇ ਚੰਗੇ ਵਿਚਾਰਵਾਨ ਦੀ ਕੋਈ ਗੱਲ ਦਾ ਕਿਣਕਾ ਸਾਡੇ ਅੰਦਰ ਵਸ ਜਾਣਾ ਹੈ ਤੇ ਆਹ ਜਿਹੜਾ ਸਾਡਾ ਜੀਵਨ ਇਹ ਧੰਨ ਹੋ ਜਾਣਾ ਹੈ। ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਉਹ ਮਨੁੱਖ ਅਕਾਲ ਪੁਰਖ ਪ੍ਰਮਾਤਮਾ ਦੇ ਘਰ ਅੰਦਰ ਪੂਜਿਆ ਜਾਂਦਾ ਹੈ। ਇੱਕ ਵਾਰ ਫਿਰ ਤੋਂ ਸਾਰੀਆਂ ਸੰਗਤਾਂ ਦਾ ਧੰਨਵਾਦ। ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਆਈਆਂ, ਮਹਾਂਪੁਰਖ ਆਏ ਨੇ, ਜਥੇਦਾਰ ਬਾਬਾ ਧਰਮ ਸਿੰਘ ਜੀ, ਗੁਰੂ ਘਰ ਦੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਹੈੱਡ ਗ੍ਰੰਥੀ ਭਾਈ ਹਰਬੰਸ ਸਿੰਘ ਜੀ, ਭਾਈ ਜਸਵੰਤ ਸਿੰਘ ਜੀ ਔਰ ਸਰਪੰਚ ਸਰਦਾਰ ਨਰਿੰਦਰ ਸਿੰਘ ਜੀ, ਵੀਰ ਜਸਵੰਤ ਸਿੰਘ ਜੀ ਚੂਸਲੇਵੜ ਚੰਗੇ ਕਵੀਸ਼ਰ ਸਾਹਿਬਾਨ ਔਰ ਭਾਈ ਬਲਵਿੰਦਰ ਸਿੰਘ ਜੀ, ਸਾਰੇ ਗੁਰਮੁਖ ਪਿਆਰੇ ਜਿਹੜੇ ਵੱਡੀ ਗਿਣਤੀ ਸਵੇਰ ਤੋਂ ਹਾਜ਼ਰੀਆਂ ਭਰ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਜਥਿਆਂ ਵੱਲੋਂ, ਸੰਗਤ ਵੱਲੋਂ, ਮਹਾਂਪੁਰਖਾਂ ਵੱਲੋਂ, ਪ੍ਰਬੰਧਕਾਂ ਵੱਲੋਂ ਬੇਅੰਤ ਆਸ਼ੀਰਵਾਦਾਂ ਆਈਆਂ। ਸਤਿਗੁਰੂ ਸਾਰਿਆਂ ਦੇ ਨਾਮ ਆਪ ਜਾਣਦੇ ਨੇ। ਸਮੁੱਚੀ ਮੋਹਰ ਲਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੰਨੇ ਕੁ ਵਿਚਾਰ ਪ੍ਰਵਾਨ ਕਰਨੇ।
ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀਆਂ ਹਾਜ਼ਰੀਆਂ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਵਾਹਿਗੁਰੂ। ਗਰੀਬ ਨਵਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬਾਂ ਦੀ ਪਰਮ ਪੂਜਨੀਕ ਹਾਜ਼ਰੀ ਅੰਦਰ ਸੁਭਾਇਮਾਨ ਸਰਬੱਤ ਮਾਈ ਭਾਈ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰਨਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਦਾ ਸਮਾਗਮ ਸਤਿਕਾਰਯੋਗ ਬਾਬਾ ਧਰਮ ਸਿੰਘ ਜੀ ਨਗਰ ਇਲਾਕੇ ਦੀਆਂ ਸਮੂਹ ਸਿੱਖ ਸੰਗਤਾਂ ਵੱਲੋਂ ਬੜੀ ਚੜ੍ਹਦੀ ਕਲਾ ਦੇ ਨਾਲ ਸ਼ਰਧਾ ਭਾਵਨਾ ਸਹਿਤ ਮਨਾਇਆ ਜਾ ਰਿਹਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਿਸ ਵੇਲੇ ਆਪਾਂ ਪਾਵਨ ਗੁਰਬਾਣੀ ਪੜ੍ਹਦੇ ਆਂ, ਗੁਰਬਾਣੀ ਦੇ ਵਿੱਚ ਸ਼੍ਰੋਮਣੀ ਭਗਤ ਕਬੀਰ ਜੀ ਦੇ ਇਹ ਬੜੇ ਕੀਮਤੀ ਬਚਨ ਹਨ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਇਹ ਗੱਲ ਠੀਕ ਹੈ, ਮੁਕਤੀ ਮਨੁੱਖ ਨੂੰ ਪਰਮਾਤਮਾ ਦੇ ਨਾਮ ਨੇ ਦੇਣੀ ਹੈ, ਪਰ ਰੱਬ ਦੇ ਨਾਮ ਨੂੰ ਜਪਣ ਦੀ ਜੁਗਤੀ, ਰੱਬ ਦੇ ਨਾਮ ਨੂੰ ਜਪਣ ਦੀ ਪ੍ਰੇਰਣਾ ਇਹ ਸਤਿਪੁਰਖਾਂ ਕੋਲੋਂ, ਨਾਮ ਵਸੀਆਂ ਕੋਲੋਂ ਪ੍ਰਾਪਤ ਹੁੰਦੀ ਹੈ। ਸੰਸਾਰ ਤੇ ਦੋ ਹੀ ਗੱਲਾਂ ਚੱਲਦੀਆਂ ਹੈ, ਇੱਕ ਸੰਤ ਦਾ ਸੰਗ ਹੈ, ਇੱਕ ਸਾਕਤ ਦਾ ਸੰਗ ਆ। ਸਾਕਤ ਦਾ ਸੰਗ ਜਿਹੜਾ ਹੈ, ਉਹਦੇ ਕਰਨ ਦੇ ਨਾਲ ਗੁਣ ਜਿਹੜੇ ਮਨੁੱਖ ਦੇ ਖਤਮ ਹੁੰਦੇ ਆ ਤੇ ਔਗਣ ਪ੍ਰਗਟ ਹੋ ਜਾਂਦੇ ਆ, ਜਾਂ ਐਵੇਂ ਕਹਿ ਲਓ ਵੀ ਉਹਦੇ ਚੰਗੇ ਕਰਮਾਂ ਦਾ ਨਾਸ਼ ਹੋ ਜਾਂਦਾ ਹੈ। ਤੇ ਜਿਹੜਾ ਸੰਤ ਦਾ ਸੰਗ ਆ, ਸਾਧੂ ਦਾ ਸੰਗ ਕਰਨ ਦੇ ਨਾਲ ਔਗਣ ਮਿਟਦੇ ਐ, ਗੁਣ ਪ੍ਰਗਟ ਹੋ ਜਾਂਦੇ ਐ, ਜਾਂ ਐਵੇਂ ਕਹੀਏ ਕਿ ਮਾੜੇ ਕਰਮਾਂ ਦਾ ਨਾਸ਼ ਹੋ ਜਾਂਦਾ ਹੈ। ਬਾਬਾ ਕਬੀਰ ਜੀ ਨੇ ਦੋਵਾਂ ਦੀ ਗੱਲ ਕੀਤੀ ਹੈ।
ਔਰ ਸਾਨੂੰ ਇਹ ਪ੍ਰੇਰਣਾ ਦਿੱਤੀ ਹੈ ਗੁਰਬਾਣੀ ਵਿੱਚ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੇ ਜਾਈਏ ਭਾਗ, ਬਾਸਨ ਕਾਰੋ ਪਰਸੀਐ, ਤਉ ਕਿਛ ਲਾਗੈ ਦਾਗ। ਕਿ ਸਾਕਤ ਜਿੱਥੇ ਵੀ ਮਿਲੇ ਉਹਦਾ ਖਿਣ ਮਾਤਰ ਵੀ ਸੰਗ ਨਹੀਂ ਕਰਨਾ, ਉਹਦੇ ਕੋਲ ਜਿੰਨੀ ਛੇਤੀ ਦੂਰ ਭੱਜ ਸਕਦੇ ਭੱਜੀਏ। ਪਰ ਜਦੋਂ ਕਿਸੇ ਮਹਾਂਪੁਰਖ ਦੀ, ਸੰਤ ਸਾਧੂ ਦੀ ਗੱਲ ਆਈ ਹੈ, ਨਾਮ ਜਪਣ ਵਾਲੇ ਦੀ, ਉਹਦੀ ਮਹਿਮਾ ਕਰਦਿਆਂ ਵੀ ਬਾਬਾ ਜੀ ਨੇ ਕਿਹਾ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਪ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਜੀਵਨ ਦੇ ਵਿੱਚ ਕਿਸੇ ਪੂਰਨ ਮਹਾਂਪੁਰਖ ਦਾ 5 ਮਿੰਟ ਵੀ ਸੰਗ ਮਿਲ ਜੇ, ਉਹ ਬੰਦੇ ਦਾ ਜੀਵਨ ਪਲਟ ਕੇ ਰੱਖ ਦਿੰਦਾ ਹੈ। ਉਹਦੇ ਕੋਲੋਂ ਰੂਹਾਨੀਅਤ ਦੀਆਂ ਤਰੰਗਾਂ ਐਸੀਆਂ ਹੁੰਦੀਆਂ, ਉਹਦਾ ਆਭਾ ਮੰਡਲ ਐਸਾ ਹੁੰਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਮਹਿਮਾ ਵਿੱਚ ਕਹਿੰਦੇ ਹੈ ਕਿ ਜਨ ਆਵਨ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੈ ਨਾਉ। ਜਦੋਂ ਸੂਰਜ ਚੜ੍ਹਦਾ ਹੈ, ਕਦੀ ਅਸੀਂ ਅਰਦਾਸ ਕਰਕੇ ਸੂਰਜ ਨੂੰ ਇਹ ਨਹੀਂ ਕਹਿੰਦੇ ਵੀ ਸਾਨੂੰ ਚਾਨਣ ਦੇ, ਸਾਨੂੰ ਪ੍ਰਕਾਸ਼ ਦੇ। ਸੂਰਜ ਚੜ੍ਹੇਗਾ ਤੇ ਹਰ ਪਾਸੇ ਪ੍ਰਕਾਸ਼ ਹੋ ਜਾਏਗਾ। ਜਦ ਫੁੱਲ ਖਿੜ ਜਾਂਦਾ ਹੈ ਤੇ ਫੁੱਲ ਕੋਲੋਂ ਮਹਿਕ ਖੁਸ਼ਬੂ ਮੰਗਣ ਦੀ ਲੋੜ ਨਹੀਂ। ਖਿੜਿਆ ਫੁੱਲ ਉਹਦੇ ਕੋਲ ਜਾਓਗੇ, ਤੁਹਾਨੂੰ ਮਹਿਕ ਮਿਲੇਗੀ, ਖੁਸ਼ਬੂ ਮਿਲੇਗੀ। ਜਿੱਥੇ ਅੱਗ ਬਲਦੀ ਹੋਵੇ ਉੱਥੇ ਸੇਕ ਨਿੱਘ ਮੰਗਣ ਦੀ ਲੋੜ ਨਹੀਂ, ਉਹਦੇ ਨੇੜੇ ਹੋ ਤੁਹਾਨੂੰ ਸੇਕ ਮਿਲੇਗਾ। ਬਰਫ਼ ਦੇ ਪਹਾੜ ਤੇ ਚਲੇ ਜਾਈਏ, ਠੰਡ ਮੰਗਣ ਦੀ ਲੋੜ ਨਹੀਂ, ਉਹਦੇ ਕੋਲ ਜਾਂਦਿਆਂ ਠੰਡ ਮਹਿਸੂਸ ਹੁੰਦੀ ਹੈ। ਇਸੇ ਤਰ੍ਹਾਂ ਜਿਹੜੇ ਸਤਪੁਰਖ ਨੇ, ਨਾਮ ਜਪਣ ਵਾਲੀਆਂ ਆਤਮਾ ਹੈ, ਬ੍ਰਹਮ ਗਿਆਨੀ ਹੈ, ਭਗਤ ਹੈ, ਸੰਤ ਹੈ, ਗੁਰਸਿੱਖ ਹੈ, ਗੁਰਮੁਖ ਆ, ਉਹਨਾਂ ਦੇ ਕੋਲ ਜਾ ਕੇ ਇਹ ਕਹਿਣ ਦੀ ਲੋੜ ਨਹੀਂ ਹੈ ਕੋਈ ਰੱਬ ਦੇ ਘਰ ਦੀ ਗੱਲ ਸੁਣਾਓ, ਸਾਨੂੰ ਰੱਬ ਦੇ ਬਾਰੇ ਦੱਸੋ। ਗੁਰਬਾਣੀ ਕਹਿੰਦੀ ਹੈ ਸੰਤ ਦੇ ਕੋਲ ਬੈਠੋ, ਉਹਦੇ ਕੋਲ ਬੈਠੇ ਹੀ ਰੱਬ ਦਾ ਚੇਤਾ ਆਪਣੇ ਆਪ ਆ ਜਾਂਦਾ। ਉਹਦਾ ਆਭਾ ਮੰਡਲ ਐਸਾ ਹੈ, ਉਹਦੇ ਕੋਲ ਰੂਹਾਨੀਅਤ ਦੀਆਂ ਤਰੰਗਾਂ ਐਸੀਆਂ ਹਨ। ਐਸੇ ਸਤਪੁਰਖਾਂ ਬਾਰੇ ਫਿਰ ਗੁਰਬਾਣੀ ਕਹਿੰਦੀ ਹੈ ਕਿ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਦੀ ਵਡਿਆਈ ਵਿੱਚ ਕਿਹਾ ਹੈ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਹਰ ਹਰ ਜਨ ਦੁਈ ਏਕ ਹੈ, ਬਿਨ ਵਿਚਾਰ ਕਛ ਨਾਏ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੇ ਸਮਾਏ। ਉਹਦੇ ਵਿੱਚ ਤੇ ਪ੍ਰਮਾਤਮਾ ਵਿੱਚ ਫਿਰ ਕੋਈ ਭੇਦ ਨਹੀਂ, ਫਰਕ ਨਹੀਂ ਹੈ, ਕਿਉਂਕਿ ਸੰਤ ਅਨੰਤੇ ਨਾਹੀ ਭੇਦ। ਸਤਿਗੁਰੂ ਗੁਰਬਾਣੀ ਵਿੱਚ ਉਪਦੇਸ਼ ਸਾਨੂੰ ਬਖਸ਼ਦੇ ਹੈ, ਕਬੀਰ ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਅਗਰ ਕੋਈ ਇਸ ਪਦਵੀ ਤੇ ਪਹੁੰਚ ਜਾਂਦਾ ਹੈ, ਇਸ ਅਵਸਥਾ ਦਾ ਮਾਲਕ ਬਣ ਜਾਂਦਾ ਹੈ। ਗੁਰਬਾਣੀ ਕਹਿੰਦੀ ਉਹਦੇ ਵਿੱਚ ਤੇ ਪ੍ਰਮਾਤਮਾ ਵਿੱਚ ਫਿਰ ਕੋਈ ਭੇਦ ਨਹੀਂ ਰਹਿ ਜਾਂਦਾ, ਕੋਈ ਫਰਕ ਨਹੀਂ ਰਹਿ ਜਾਂਦਾ। ਐਸੇ ਸਤਪੁਰਖ ਦਾ ਸਤਿਕਾਰ ਜਦੋਂ ਗੁਰਬਾਣੀ ਸਾਨੂੰ ਦੱਸਦੀ ਹੈ ਕੀ ਕਰਨਾ ਚਾਹੀਦਾ ਹੈ, ਤੇ ਸਤਿਗੁਰੂ ਦੇ ਬਚਨ ਕਹਿ ਕੇ ਸਮਾਪਤੀ ਕਰਾਂ। ਅੱਜ ਆਪਾਂ ਦੇਖਦੇ ਹਾਂ ਸਮਾਂ ਬੜਾ ਕਿੰਤੂ ਪਰੰਤੂ ਵਾਲਾ ਚੱਲਦਾ ਹੈ। ਕਈ ਵਾਰ ਜਦੋਂ ਕੋਈ ਸਤਪੁਰਖ ਦਾ ਆਪਾਂ ਨੂੰ ਸੰਗ ਮਿਲਦਾ ਹੈ, ਅਸੀਂ ਸਿਰ ਝੁਕਾਉਣੇ ਹੈ। ਕਈ ਵਾਰ ਸਾਨੂੰ ਕਹਿਣ ਵਾਲੇ ਕਹਿ ਦੇਣਗੇ, ਲਓ ਜੀ ਤੁਸੀਂ ਤਾਂ ਫਿਰ ਸਰੀਰਕ ਪੂਜਾ 'ਚ ਪੈ ਗਏ। ਹਾਂ, ਇਹ ਸਰੀਰਾਂ ਦੀ ਪੂਜਾ ਤੇ ਕਰਨੀ ਮਨਮਤ ਹੈ। ਜਦੋਂ ਤੁਸੀਂ ਗੁਰਬਾਣੀ ਪੜ੍ਹੋਗੇ, ਸਤਿਗੁਰੂ ਸਾਹਿਬ ਮਹਾਰਾਜ ਨੇ ਕਿਹਾ, ਹਾਂ ਮਨਮੁਖਾਂ ਦੇ ਅੱਗੇ ਸਿਰ ਝੁਕਾਵਾਂਗੇ, ਸਾਧਕਾਂ ਅੱਗੇ ਸਿਰ ਝੁਕਾਉਂਦੇ ਫਿਰਾਂਗੇ, ਕਿਸੇ ਐਵੇਂ ਬਹੁਤੇ ਉੱਚੇ ਅਹੁਦੇ ਨੂੰ ਵੇਖ ਕੇ ਚਾਰ ਪੈਸਿਆਂ ਵਾਲਿਆਂ ਦੇ ਪਿੱਛੇ ਅੱਗੇ ਭੱਜਾਂਗੇ, ਇਹ ਮੰਨੀ ਜਾਵੇਗੀ ਸਰੀਰਾਂ ਦੀ ਪੂਜਾ ਹੈ। ਪਰ ਜਿਹੜੇ ਨਾਮ ਦੇ ਰਸੀਏ ਹੈ ਉਹਨਾਂ ਬਾਰੇ ਬਾਣੀ ਕਹਿੰਦੀ, ਕਹੇ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਉਹਨਾਂ ਦੇ ਸਰੀਰ ਵਿੱਚ ਇਹ ਗੱਲ ਵਾਪਰ ਜਾਂਦੀ ਹੈ, ਦੇਖਣ ਨੂੰ ਉਹਨਾਂ ਦਾ ਸਰੀਰ ਵੀ ਪੰਜ ਤੱਤਾਂ ਦਾ ਹੈ, ਮਨੁੱਖਾਂ ਵਰਗਾ ਢਾਂਚਾ ਹੈ, ਪਰ ਜਿਵੇਂ ਆਪਾਂ ਇਹ ਸੜਕ ਤੋਂ ਲੰਘਦੇ ਆ ਨਾ, ਤੇ ਪਿੱਛੇ ਅੱਗੇ ਦੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਕੋਠੀਆਂ ਬਣੀਆਂ, ਕਰੋੜਾਂ ਰੁਪਈਆ ਲੱਗਾ ਹੈ, ਪਰ ਲੰਘਣ ਲੱਗਿਆ ਆਪਾਂ ਸਿਰ ਨਹੀਂ ਝੁਕਾਉਂਦੇ। ਪਰ ਜਦੋਂ ਇੱਥੋਂ ਲੰਘਦੇ ਆਪਾਂ ਸਿਰ ਝੁਕਾਉਣੇ ਹੈ, ਤੇ ਜੇ ਕੋਈ ਸਾਨੂੰ ਬਾਂਹ ਤੋਂ ਫੜ ਕੇ ਕਵੇ ਕਿ ਆ ਪਿੱਛੇ ਏਡੀਆਂ ਵੱਡੀਆਂ ਕੋਠੀਆਂ ਲੱਗੀਆਂ, ਉਹਨੂੰ ਤੇ ਮੱਥਾ ਨਹੀਂ ਟੇਕਿਆ, ਇਸ ਬਿਲਡਿੰਗ ਨੂੰ ਕਿਉਂ ਮੱਥਾ ਟੇਕਿਆ ਹੈ? ਆਪਾਂ ਕਹਿੰਦੇ ਇਹ ਬਿਲਡਿੰਗ ਨਹੀਂ ਭਾਈ, ਇਹ ਗੁਰਦੁਆਰਾ ਹੈ, ਕਿਉਂਕਿ ਇਹਦੇ ਅੰਦਰ ਹੁਣ ਸ਼ਬਦ ਦਾ ਪ੍ਰਕਾਸ਼ ਹੈ। ਗੁਰੂ ਗ੍ਰੰਥ ਸਾਹਿਬ ਹੈ ਨਾ ਅੰਦਰ, ਜਿਹਦੇ ਅੰਦਰ ਸ਼ਬਦ ਦਾ ਪ੍ਰਕਾਸ਼ ਹੋ ਜਾਏ ਉਹ ਫਿਰ ਬਿਲਡਿੰਗ ਨਹੀਂ ਰਹਿੰਦੀ, ਉਹ ਗੁਰਦੁਆਰਾ ਬਣ ਜਾਂਦਾ ਹੈ। ਤੇ ਉਹ ਗੁਰਦੁਆਰਾ ਪੂਜਣ ਯੋਗ ਹੈ, ਜਿਹੜਾ ਲੰਘੇਗਾ ਉਹਨੂੰ ਸਿਰ ਝੁਕਾਏਗਾ। ਸੱਚ ਜਾਣੋ, ਸਰੀਰ ਭਾਵੇਂ ਸੰਤ ਦਾ ਵੀ ਮਨੁੱਖ ਵਰਗਾ ਹੈ, ਪਰ ਜਿਹਦੇ ਅੰਦਰ ਸ਼ਬਦ ਦਾ ਪ੍ਰਕਾਸ਼ ਹੋ ਜਾਂਦਾ ਹੈ ਉਹ ਚੱਲਦਾ ਫਿਰਦਾ ਗੁਰਦੁਆਰਾ ਬਣ ਜਾਂਦਾ, ਉਹ ਵੀ ਪੂਜਣ ਯੋਗ ਹੋ ਜਾਂਦਾ ਹੈ। ਗੁਰਬਾਣੀ ਕਹਿੰਦੀ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਨ੍ਹਾਂ ਅੰਦਰ ਗੁਰੂ ਦਾ ਸ਼ਬਦ ਵਸ ਜਾਂਦਾ ਹੈ, ਸ਼ਬਦ ਦੇ ਰਾਹੀਂ ਪ੍ਰਮਾਤਮਾ ਪ੍ਰਗਟ ਹੋ ਜਾਂਦਾ ਹੈ, ਉਹ ਪੂਜਣ ਯੋਗ ਹੋ ਜਾਂਦੀਆਂ ਹਸਤੀਆਂ। ਉਹਨਾਂ ਨੂੰ ਫਿਰ ਗੁਰਬਾਣੀ ਤੇ ਆਪ ਕਹਿੰਦੀ ਹੈ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੇ ਪ੍ਰਾਨ ਅਕੋਰ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਓ, ਹਉ ਕੁਰਬਾਨੇ ਜਾਓ ਤਿਨਾ ਕੈ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ, ਹਉ ਸਦ ਕੁਰਬਾਨੇ ਜਾਓ। ਉਹਨਾਂ ਬਾਰੇ ਤੇ ਸਿੱਖ ਰੋਜ਼ ਸੌਣ ਲੱਗਿਆ ਇਹ ਪੜ੍ਹ ਕੇ ਸੌਂਦਾ ਹੈ, ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਜਿਹੜਾ ਆਪ ਨਾਮ ਬਾਣੀ ਨਾਲ ਸੰਗਤ ਜੀ ਜੁੜਿਆ ਹੈ, ਦੂਜਿਆਂ ਨੂੰ ਜੁੜਨ ਦੀ ਪ੍ਰੇਰਣਾ ਦੇ ਰਿਹਾ ਹੈ। ਗੁਰੂ ਰਾਮਦਾਸ ਮਹਾਰਾਜ ਆਪ ਕਹਿੰਦੇ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੇ। ਧੂੜ ਤੇ ਫਿਰ ਚਰਨਾਂ 'ਚ ਹੀ ਹੁੰਦੀ ਹੈ, ਧੂੜ ਹੱਥਾਂ 'ਚ ਤੇ ਨਹੀਂ ਹੁੰਦੀ। ਇਸ ਕਰਕੇ ਐਸੀ ਅਵਸਥਾ ਵਾਲਾ ਜਦ ਮਿਲੇਗਾ ਉਹਦੇ ਅੱਗੇ ਸਿਰ ਝੁਕਾਉਣਾ।
ਉਹਦਾ ਸਤਿਕਾਰ ਕਰਨਾ ਕੋਈ ਪਾਪ ਨਹੀਂ ਹੈ, ਪਰ ਗੁਰਬਾਣੀ ਦੇ ਆਸ਼ੇ ਸਾਨੂੰ ਪਹਿਲਾਂ ਦੇਖਣਾ ਪੈਂਦਾ ਹੈ ਜੋ ਸਤਿਗੁਰੂ ਉਹਨਾਂ ਦੇ ਲੱਛਣ ਦੱਸਦੇ ਹਨ। ਸੋ ਮਹਾਂਪੁਰਖਾਂ ਦੀ ਯਾਦ ਵਿੱਚ ਅੱਜ ਦਾ ਇਹ ਗੁਰਮਤਿ ਸਮਾਗਮ ਆਪ ਸੰਗਤਾਂ ਮਨਾ ਰਹੇ ਹੋ, ਇਹ ਮਨਾਏ ਸਾਡੇ ਤਾਂ ਸਫਲਾ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ। ਜਿਹੜਾ ਜੀਵਨ ਸਵਾਸ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ, ਨਾਮ ਬਾਣੀ ਨਾਲ ਜੁੜ ਕੇ, ਵਾਹਿਗੁਰੂ ਦਾ ਸੇਵਾ ਸਿਮਰਨ ਕਰਕੇ, ਪ੍ਰਭੂ ਦੀ ਯਾਦ ਵਿੱਚ ਜੁੜ ਕੇ ਸੰਗਤ ਜੀ ਆਪਣਾ ਸਮਾਂ, ਆਪਣੇ ਸਵਾਸਾਂ ਨੂੰ ਸਫਲਿਆਂ ਬਣਾਈਏ, ਕਿਉਂਕਿ ਮਹਾਰਾਜ ਦੇ ਬਚਨ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅੱਜ ਦੇ ਸਮੇਂ ਮੈਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰੋਂ ਘਰੋਂ ਵਰਸਾਏ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਬਾਬਾ ਜੀ ਦੇ ਅੰਸ਼ ਬੰਸ ਦੇ ਸਤਿਕਾਰਯੋਗ ਮਹਾਂਪੁਰਖ।